ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਇਹ ਦੀ ਜਿਹੜੀ ਵੀਡੀਓ ਹੈ, ਇਹ ਬਹੁਤ ਹੀ ਖਾਸ ਵਿਸ਼ੇ ਦੇ ਉੱਤੇ ਆਪਾਂ ਲੈ ਕੇ ਆਏ ਹਾਂ। ਜਿਨ੍ਹਾਂ ਦਾ ਤਾਲ ਕੱਚਾ ਹੈ, ਜਿਹੜੇ ਜਿਨ੍ਹਾਂ ਨੂੰ ਅਜੇ ਗਾਣਾ ਜਿਨ੍ਹਾਂ ਨੇ ਪਰ ਸਿੱਖ ਲਿਆ ਪਰ ਉਹਨਾਂ ਦਾ ਤਾਲ ਬਹੁਤ ਕੱਚਾ ਹੁੰਦਾ। ਕਈ ਵਾਰੀ ਤਾਲ ਕੱਚਾ ਹੋਣ ਕਰਕੇ ਕੀ ਹੁੰਦਾ ਵੀ ਉਹਨਾਂ ਦਾ ਸ਼ਬਦ ਹੈ ਜਿਹੜਾ ਉਹਨੇ ਰਸ 'ਚ ਨਹੀਂ ਪੜ੍ਹਿਆ ਜਾਂਦਾ, ਬੇਤਾਲਾ ਹੋ ਜਾਂਦਾ। ਤਾਂ ਉਹਦੇ ਵਾਸਤੇ ਮੈਂ ਇੱਕ ਸੌਖਾ ਜਿਹਾ ਸੋਲੂਸ਼ਨ ਲੱਭਿਆ, ਆਪ ਜੀ ਦੇ ਫੋਨ ਦੇ ਵਿੱਚ ਹੀ ਹੈ। ਕੋਈ tabla ਪਲੇ ਕਰਨ ਦੀ ਲੋੜ ਨਹੀਂ, ਕੋਈ ਲੂਪ ਪਲੇ ਕਰਨ ਦੀ ਲੋੜ ਨਹੀਂ, ਕੋਈ ਇਲੈਕਟ੍ਰੋਨਿਕ ਤਬਲੇ ਦੀ ਲੋੜ ਨਹੀਂ। ਤਾਂ ਆਪ ਜੀ ਵਾਸਤੇ ਬਿਲਕੁਲ ਸੌਖਾ ਜਿਹਾ ਤਰੀਕਾ ਅੱਜ ਮੈਂ ਲੈ ਕੇ ਆਇਆ। ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਣਾ। ਅੱਜ ਮੈਂ ਇੱਕ ਐਪ ਦੀ ਗੱਲ ਕਰਨ ਜਾ ਰਿਹਾ। ਆਪ ਜੀ ਮੇਰੇ ਹੱਥ ਵਿੱਚ ਮੋਬਾਈਲ ਦੇਖ ਰਹੇ ਹੋ, ਇਸ ਮੋਬਾਈਲ ਦੇ ਉੱਤੇ ਹੀ ਇਹ ਐਪ ਹੈ। ਇਸ ਐਪ ਨੂੰ ਮੈਂ ਆਪ ਲੱਭਿਆ, ਇਹਨੂੰ ਸਰਚ ਕੀਤਾ। ਇਹਨੂੰ ਇੰਗਲਿਸ਼ 'ਚ ਕਹਿੰਦੇ ਨੇ metronome. Metronome ਜਿਹੜੀ ਇੱਕ ਐਪ ਹੈ, ਉਸ ਦਾ ਲੋਗੋ ਇਸ ਤਰ੍ਹਾਂ ਦਾ ਆਏਗਾ ਸਾਹਮਣੇ, ਆਪ ਜੀ ਨੂੰ ਮੈਂ ਦਿਖਾ ਦਿੰਦਾ। ਜਦੋਂ ਆਪ ਜੀ ਪਲੇ ਸਟੋਰ 'ਤੇ ਜਾਂਦੇ ਹੋ, ਇਸ ਤਰ੍ਹਾਂ ਪਲੇ ਸਟੋਰ ਦੇ ਉੱਤੇ ਜਾਂਦੇ ਹੋ ਤੇ ਉੱਥੇ ਜਾ ਕੇ ਆਪ ਜੀ ਨੇ ਲਿਖਣਾ ਹੈ ਸਾਊਂਡ ਕੋਰ ਸੈੱਟ, ਜਿਸ ਤਰ੍ਹਾਂ ਮੈਂ ਸਰਚ ਕੀਤਾ ਹੋਇਆ ਪਹਿਲਾਂ ਹੀ। ਇਹਨੂੰ ਸਾਊਂਡ ਕੋਰ ਸੈੱਟ ਦੇ ਉੱਤੇ ਕਰਕੇ ਤੇ ਆਪ ਜੀ ਦੇ ਸਾਹਮਣੇ ਇਹ ਇੱਕ ਲੋਗੋ ਆਏਗਾ ਇਸ ਤਰ੍ਹਾਂ ਦਾ, ਆਪ ਜੀ ਨੂੰ ਦਿਖ ਰਿਹਾ ਹੋਵੇਗਾ ਸਕਰੀਨ ਤੇ, ਇਸ ਤਰ੍ਹਾਂ ਦਾ ਲੋਗੋ ਆਏਗਾ, tuner and metronome. Tuner and metronome ਇਹ ਉਹ ਐਪ ਹੈ ਜਿਹਦੇ ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਇਹਨੂੰ ਓਪਨ ਕਰ ਲੈਣਾ, ਓਪਨ ਕਰਕੇ ਸਕਰੀਨ ਨੂੰ ਤਿਰਛਾ ਕਰ ਲੈਣਾ ਤਾਂ ਕਿ ਵੱਡਾ ਦਿਖੇ, ਇਸ ਤਰ੍ਹਾਂ ਕਰਕੇ। ਤਾਂ ਜਦੋਂ ਆਪਾਂ ਇਸ metronome ਐਪ ਨੂੰ ਆਪਾਂ ਅੱਜ ਚਲਾਉਣਾ ਸਿੱਖਾਂਗੇ ਵੀ ਇਹਨੂੰ ਆਪਾਂ ਚਲਾਉਂਦੇ ਕਿਸ ਤਰ੍ਹਾਂ। ਦੇਖੋ, ਇਹਦੇ ਇਹ ਜਿਹੜੀ ਹੈ ਇਹ ਹੰਡਰਡ ਦੀ ਸਪੀਡ ਦਿਖ ਰਹੀ ਹੈ, ਮੋਡਰੇਟੋ ਲਿਖਿਆ ਹੋਇਆ ਇਹਦੇ ਉੱਤੇ। ਇਹਨੂੰ ਆਪਾਂ ਵਧਾ ਵੀ ਸਕਦੇ ਹਾਂ ਇੱਥੋਂ ਆਪਣੀ ਸਹੂਲਤ ਦੇ ਹਿਸਾਬ ਨਾਲ, ਜਿੰਨਾ ਆਪਾਂ ਟੈਂਪੋ ਰੱਖਣਾ। ਇਹ ਅਸਲ 'ਚ ਸਪੀਡ ਹੈ। ਇਹਨੂੰ ਆਪਾਂ ਹੰਡਰਡ ਤੋਂ ਸ਼ੁਰੂ ਕਰਾਂਗੇ ਸਭ ਤੋਂ ਪਹਿਲਾਂ। ਹੁਣ ਆਪਾਂ ਇਹਨੂੰ ਪਲੇ ਕਰਦੇ ਹਾਂ, ਦੇਖੋ ਇੱਥੋਂ ਪਲੇ ਹੋ ਜਾਏਗਾ। One two three four, one two three four, one two three four. ਇਹ ਆਪਾਂ ਦੇਖ ਲਿਆ ਕਿ ਇਹ ਚੱਲ ਰਿਹਾ। ਇਹ ਆਪਾਂ ਸੈੱਟ ਕੀਤਾ ਹੋਇਆ ਹੈ ਚਾਰ ਮਾਤਰਾ। ਤੁਸੀਂ ਦੇਖਿਆ ਚਾਰ ਮਾਤਰਾ ਨੇ। ਜੇ ਤੁਸੀਂ ਕਹਿਰਵਾਂ, ਤੀਨ ਤਾਲ ਜਾਂ ਪੌੜੀ ਤਾਲ ਦੇ ਵਿੱਚ ਕਰਨਾ ਹੈ, ਕੁਛ ਸ਼ਬਦ ਕਰਨਾ ਹੈ ਜਾਂ ਕੁਛ ਸਿੱਖਣਾ ਹੈ ਜਾਂ ਸ਼ਲੋਕ ਸਿੱਖਣਾ ਹੈ, ਤਾਂ ਉਹਦੇ ਵਾਸਤੇ ਆਪ ਜੀ ਇਹੀ ਚਾਰ ਮਾਤਰਾ ਰੱਖੋ। ਉਸ ਤੋਂ ਬਾਅਦ 'ਚ ਇਹਨੂੰ ਆਪਾਂ ਹੋਰ ਵੀ ਵਧਾ ਘਟਾ, ਜੇ ਆਪਾਂ ਦਾਦਰੇ ਦੇ ਵਿੱਚ ਕੁਛ ਕਰਨਾ ਤਾਂ ਤਿੰਨ ਮਾਤਰਾ ਦੱਬ ਲਓ, ਕਿਉਂਕਿ ਜਾਂ ਤਿੰਨ ਦੱਬ ਲਓ ਜਾਂ ਛੇ ਦੱਬ ਲਓ। ਛੇ ਮਾਤਰਾ ਦੀ ਤਾਲ ਹੁੰਦੀ ਹੈ, ਛੇ ਦੱਬ ਲਓ। ਇਹ ਬੀਟ ਦਾ ਹਿਸਾਬ ਹੈ ਵੀ ਆਪਾਂ ਰੂਪਕ ਰੱਖਣੀ ਹੈ ਤਾਂ ਸੱਤ ਮਾਤਰਾ, ਕਹਿਰਵਾਂ ਰੱਖਣਾ ਤਾਂ ਅੱਠ ਮਾਤਰਾ ਕਰ ਲਓ, ਇਸ ਤਰ੍ਹਾਂ ਕਰਕੇ। ਅਤੇ ਆਪ ਜੀ ਨੇ ਰੂਪਕ ਰੱਖਣੀ ਹੈ ਤਾਂ ਸੱਤ ਮਾਤਰਾ ਕਰ ਲਓ, ਦਾਦਰਾ ਕਰਨਾ ਤਾਂ ਛੇ ਮਾਤਰਾ ਕਰ ਲਓ।
ਇਹ ਬਾਰਾਂ ਮਾਤਰਾ ਤੱਕ ਆਪਾਂ ਇਹਨੂੰ ਲੈ ਕੇ ਜਾ ਸਕਦੇ ਹਾਂ। ਇੱਥੋਂ ਤੱਕ ਕਿ ਕ੍ਰੀਏਟ ਨਿਊ ਵੀ ਕਰ ਸਕਦੇ ਹਾਂ। ਕ੍ਰੀਏਟ ਕ੍ਰੀਏਟ ਨਿਊ ਦੀ ਆਪਸ਼ਨ ਵੀ ਇਹਦੇ ਵਿੱਚ ਆ ਰਹੀ ਹੈ। ਦੇਖੋ, ਇਹ ਕ੍ਰੀਏਟ ਨਿਊ ਦਾ ਮਤਲਬ ਹੈ ਇੱਥੇ ਆਪਾਂ ਦੱਬ ਕੇ ਆਪਾਂ ਆਪਣੇ ਹਿਸਾਬ ਨਾਲ ਮਾਤਰਾ ਸੈੱਟ ਕਰ ਸਕਦੇ ਹਾਂ। ਜੇ ਕਈ ਵਾਰ ਤੇਰਾਂ ਮਾਤਰਾ ਦਾ ਸ਼ਬਦ ਹੁੰਦਾ ਜਾਂ ਗਿਆਰਾਂ ਮਾਤਰਾ ਦਾ ਸ਼ਬਦ ਹੁੰਦਾ ਜਾਂ ਪੰਦਰਾਂ ਮਾਤਰਾ ਦਾ ਪੰਚਮ ਸਵਾਰੀ ਸ਼ਬਦ ਹੁੰਦਾ ਜਾਂ ਉਸ ਤੋਂ ਹੋਰ ਵੀ ਤਾਲਾਂ, ਅਲੱਗ-ਅਲੱਗ ਤਾਲਾਂ ਦੇ ਵਿੱਚ ਆਪਾਂ ਇਹਨੂੰ ਆਪ ਕ੍ਰੀਏਟ ਕਰ ਸਕਦੇ ਹਾਂ ਆਪਣੀ ਸਹੂਲਤ ਦੇ ਹਿਸਾਬ ਨਾਲ। ਜਿਸ ਤਾਲ ਵਿੱਚ ਆਪਾਂ ਕੱਚੇ ਹਾਂ, ਮੰਨ ਲਈਏ ਆਪਾਂ ਕਹਿਰਵਾ ਤਾਲ ਵਿੱਚ ਕੱਚੇ ਹਾਂ, ਇੱਥੇ ਅੱਠ ਦੱਬ ਲਓ, ਕਹਿਰਵਾ ਤਾਲ ਅੱਠ ਮਾਤਰਾ ਦੀ ਹੁੰਦੀ ਹੈ। ਉਸ ਤੋਂ ਬਾਅਦ 'ਚ ਇਹਨੂੰ ਪਲੇ ਕਰਨਾ। ਹੁਣ ਇਹ ਅੱਠ ਮਾਤਰਾ 'ਤੇ ਜਾ ਕੇ ਆਵਾਜ਼ ਬਦਲੇਗੀ। ਆਵਾਜ਼ ਬਦਲ ਰਹੀ ਹੈ, ਦੇਖੋ ਜਿੱਥੇ ਇੱਕ ਆਏਗਾ ਉੱਥੇ ਉੱਥੇ ਬਦਲੇਗੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇੱਕ ਦੋ, ਇਹ ਕਹਿਰਵਾਂ ਹੈ। ਹੁਣ ਆਪਾਂ ਇਹਦੇ ਨਾਲ ਇੱਕ ਹੋਰ ਚੀਜ਼ ਕਰਦੇ ਹਾਂ, ਆਪਾਂ ਇਹਨੂੰ ਫਲੈਸ਼ ਨੂੰ ਔਨ ਕਰ ਦਿੰਦੇ ਹਾਂ। ਦੇਖੋ, ਇਹ ਪਿਛਲੇ ਪਾਸੇ ਫਲੈਸ਼ ਚੱਲਣ ਲੱਗ ਪਈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇੱਕ ਦੋ, ਇਸ ਤਰ੍ਹਾਂ ਕਰਕੇ ਆਪ ਜੀ ਕਈ ਤਰੀਕਿਆਂ ਦੇ ਨਾਲ ਇਹਦੀ ਵੇਰੀਏਸ਼ਨ ਕਰਕੇ ਸਿੱਖ ਸਕਦੇ ਹੋ। ਹੁਣ ਇਹਦੇ ਵਿੱਚ ਮੈਂ ਆਪ ਜੀ ਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਕਿ ਆਪ ਜੀ ਨੇ ਪ੍ਰੈਕਟਿਸ ਕਿੱਦਾਂ ਕਰਨੀ ਹੈ। ਇਹਨੂੰ ਦੱਬ ਲਿਆ, ਇਹ ਚੱਲੀ ਜਾਏਗਾ, ਇਹ ਬੰਦ ਨਹੀਂ ਹੋਏਗਾ। ਦੇਖੋ, ਸਰਗਮ ਪਹਿਲੀ, ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਹੁਣ ਮੰਨ ਲਈਏ ਆਪਾਂ ਸ਼ਬਦ ਗਾਉਣਾ। ਦੇਖੋ, ਜਿੱਥੇ ਆਵਾਜ਼, ਜਿੱਥੇ ਘੰਟੇ ਦੀ ਆਵਾਜ਼ ਆ ਰਹੀ ਹੈ, ਉੱਥੋਂ ਆਪਾਂ ਸ਼ਬਦ ਸ਼ੁਰੂ ਕਰਨਾ ਹੈ। ਸਾ ਸਾ ਰੇ ਗਾ ਧਾ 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 ਪਾ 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 ਪਾ, ਜਿਵੇਂ ਟਕ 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 ਦੀ ਆਵਾਜ਼ ਆ ਰਹੀ ਹੈ, ਆਪ ਜੀ ਨੂੰ ਸੁਣ ਰਹੀ ਹੈ। ਇਹ ਮਾਤਰਾ ਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇੱਕ ਦੋ ਤਿੰਨ ਚਾਰ, ਇੱਦਾਂ ਕਰਕੇ ਮਾਤਰਾ ਗਿਣ ਰਹੀ ਹੈ ਨਾ। ਤਾਂ ਆਪ ਜੀ ਨੇ ਇਸ ਮਾਤਰਾ ਦੇ ਹਿਸਾਬ ਨਾਲ ਸ਼ਬਦ ਬੋਲਣਾ। ਪਹਿਲਾਂ ਇਹਨੂੰ harmonium ਤੋਂ ਬਿਨਾਂ ਬੋਲ ਲਓ। ਦੇਖੋ, ਗੁਰਪੁਰੇ ਮੇਰੀ ਰਾਖ ਲਈ ਸ਼ਬਦ ਹੈ, ਉਹਨੂੰ ਆਪਾਂ ਇਹਦੇ ਉੱਤੇ ਬੋਲ ਲੈਂਦੇ ਹਾਂ। ਦੇਖੋ, ਚਾਰ, ਪੰਜ, ਛੇ, ਸੱਤ, ਅੱਠ। ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ, ਗੁਰ ਪੂਰੇ। ਮਤਲਬ ਕਿ ਆਪਾਂ ਬੈਲ ਤੋਂ ਸ਼ੁਰੂ ਕਰ ਰਹੇ ਹਾਂ, ਬੈਲ ਤੇ ਖਤਮ ਕਰ ਰਹੇ ਹਾਂ। ਹਰ ਵਾਰੀ ਇਸੇ ਗੱਲ ਦਾ ਧਿਆਨ ਰੱਖਣਾ ਵੀ ਇਹਦੇ ਵਿੱਚ ਬੈਲ ਵੱਜੀ ਹੈ ਇੱਕ, ਆਹ ਦੇਖੋ ਇਹ ਬੈਲ ਦੀ ਆਵਾਜ਼ ਹੈ, ਤਾਂ ਆਪਾਂ ਇਹ ਧਿਆਨ ਰੱਖਣਾ ਵੀ ਆਪਾਂ ਬੈਲ ਤੋਂ ਹੀ ਸ਼ੁਰੂ ਕਰਨਾ ਵਜਾਉਣਾ। ਇਹ metronome ਚਲਾਉਣ ਦਾ ਤਰੀਕਾ ਹੈ। ਉੱਪਰ ਆਪ ਜੀ ਪੜ੍ਹ ਰਹੇ ਹੋ metronome. Metronome ਇੱਕ ਅੰਗਰੇਜ਼ਾਂ ਦੀ ਕਾਢ ਕੱਢੀ ਹੋਈ ਹੈ ਜਿਹਦੇ ਵਿੱਚ ਬੀਟ ਨੂੰ ਸੈੱਟ ਕਰਨਾ ਹੁੰਦਾ ਹੈ। ਆਪਾਂ ਆਪਣੀ ਤਾਲ ਨੂੰ ਪੱਕਾ ਕਰ ਸਕਦੇ ਹਾਂ ਤਰੀਕੇ ਨਾਲ। ਇਹਦੀ ਵਰਤੋਂ ਕਰਨੀ ਸਿੱਖੋ। tabla ਵਜਾਉਣ ਤੋਂ ਪਹਿਲਾਂ, ਲੂਪ ਵਜਾਉਣ ਤੋਂ ਪਹਿਲਾਂ ਜਾਂ ਇਲੈਕਟ੍ਰੋਨਿਕ ਤਬਲੇ 'ਤੇ ਰਿਆਜ਼ ਕਰਨ ਤੋਂ ਪਹਿਲਾਂ ਆਪ ਜੀ ਇਹਦਾ ਰਿਆਜ਼ ਕਰੋਗੇ, ਆਪ ਜੀ ਤਾਲ ਪੱਕੀ ਹੋ ਜਾਏਗੀ। ਜੇ ਆਪਾਂ ਇਹਨੂੰ ਛੇ ਮਾਤਰਾ ਦੇ ਉੱਤੇ ਕਰਦੇ ਹਾਂ, ਮੈਂ ਛੇ ਮਾਤਰਾ ਦਾ ਤਰੀਕਾ ਵੀ ਦੱਸ ਦਿੰਦਾ ਦਾਦਰੇ ਦਾ। ਤਾਂ ਦਾਦਰਾ ਤਰੀਕਾ ਕੀ ਹੈ? ਤਿੰਨ, ਹੁਣੇ ਛੇ ਵਾਰੀ ਵੱਜੇਗਾ, ਦੋ, ਤਿੰਨ, ਚਾਰ, ਪੰਜ, ਛੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਆਪਾਂ ਸ਼ਬਦ ਬੋਲਿਆ, ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਸੋ ਇਹ ਆਪਾਂ ਦਾਦਰਾ ਵੀ ਸੈੱਟ ਕਰ ਲਿਆ। ਇਸ ਤਰ੍ਹਾਂ ਆਪ ਜੀ ਰਿਆਜ਼ ਕਰੋਗੇ, ਆਪ ਜੀ ਕਦੇ ਵੀ ਤਾਲ ਤੋਂ ਬੇਤਾਲ ਨਹੀਂ ਹੋਵੋਗੇ। ਇਸ ਐਪ ਦੀ ਵਰਤੋਂ ਕਰੋ, ਬਹੁਤ ਅੱਛੀ ਐਪ ਹੈ। ਇਹਨੂੰ metronome ਕਹਿੰਦੇ ਨੇ। ਮੈਂ ਆਪ ਜੀ ਨੂੰ ਦੱਸਿਆ ਕਿ ਕਿਸ ਤਰ੍ਹਾਂ ਇਹਨੂੰ ਆਪ ਜੀ ਇੰਸਟਾਲ ਕਰ ਸਕਦੇ ਹੋ ਪਲੇ ਸਟੋਰ ਤੋਂ। ਜਿਹੜੇ ਆਈਫੋਨ ਵਾਲੇ ਨੇ, ਐਪਲ ਵਾਲੇ ਨੇ, ਉਹ ਵੀਰ ਦੇਖ ਲੈਣ, metronome ਲਿਖ ਕੇ ਆਪ ਜੀ ਉੱਥੋਂ ਕੱਢ ਸਕਦੇ ਹੋ ਆਪਣੀ ਜਿਹੜੀ ਆਪ ਜੀ ਦੀ ਪਲੇ ਸਟੋਰ ਗੈਲਰੀ ਹੁੰਦੀ ਹੈ। ਅਤੇ ਜਿਹੜੇ ਐਂਡਰੋਇਡ ਫੋਨ ਵਾਲੇ ਨੇ, ਉਹ ਸਿੱਧਾ ਹੀ ਜਿਸ ਤਰ੍ਹਾਂ ਮੈਂ ਕੀਤਾ ਉਸ ਤਰ੍ਹਾਂ ਆਪ ਜੀ ਕਰਕੇ ਆਪਣੇ ਫੋਨ 'ਤੇ ਇਸ ਨੂੰ ਇੰਸਟਾਲ ਕਰਕੇ ਆਪ ਜੀ ਤਾਲ ਵਿੱਚ ਪੱਕੇ ਹੋ ਸਕਦੇ ਹੋ। ਆਪ ਜੀ ਨੂੰ tabla ਨਹੀਂ ਵਜਾਉਣ ਦੀ ਲੋੜ, ਕੁਝ ਨਹੀਂ ਕਰਨ ਦੀ ਲੋੜ। ਪਹਿਲਾਂ ਇਹ 'ਤੇ ਰਿਆਜ਼ ਕਰੋ, ਇਹ 'ਤੇ ਸਰਗਮਾ ਵਜਾਓ ਪਹਿਲਾਂ।
ਜਿਵੇਂ ਹੁਣ ਇਹ ਚੱਲ ਰਿਹਾ, ਸਰਗਮਾਂ ਪੱਕੀਆਂ ਕਰ ਲਓ ਇਹਦੇ ਉੱਤੇ। ਦੇਖੋ, ਅੱਠ ਮਾਤਰਾ, ਇਹਨੂੰ ਪਹਿਲਾਂ ਇਹ ਸੌ ਤੇ ਚੱਲ ਰਹੀ ਹੈ, ਫਿਰ ਇਹਨੂੰ ਅਪ ਕਰ ਲੈਣਾ ਸਪੀਡ ਨੂੰ, ਇੱਥੇ ਲੈ ਗਏ, ਇੱਕ ਸੌ ਪੰਜਾਹ ਤੇ ਲੈ ਗਏ। ਹੁਣ ਦੇਖੋ, ਸਾ ਰੇ ਗਾ ਮਾ ਪਾ ਧ ਨੀ ਸਾ, ਸਾ ਨੀ ਧ ਪ ਮਾ ਗ ਰੇ ਸਾ, ਸਾ ਸਾ ਰੇ ਰੇ ਗਾ ਗਾ ਮਾ ਮਾ ਪਾ ਪਾ ਧ ਧ ਨੀ ਨੀ ਸਾ, ਸਾ ਨੀ ਨੀ ਧ ਧ ਪ ਪ ਮ ਮ ਗ ਗ ਰੇ ਰੇ ਸਾ, ਸਾ ਰੇ ਗਾ ਰੇ ਗਾ ਮਾ ਗਾ ਮਾ ਪ ਮ ਪ ਧ ਪ ਧ ਨੀ ਧ ਨੀ ਸਾ, ਸਾ ਨੀ ਧ ਨੀ ਧ ਪ ਧ ਪ ਮ ਪ ਮ ਗ ਮ ਗ ਰੇ ਗ ਰੇ ਸਾ, ਸਾ ਰੇ ਗਾ ਮ ਰੇ ਗਾ ਮ ਪ ਗਾ ਮ ਪ ਧ ਮ ਪ ਧ ਨੀ ਪ ਧ ਨੀ ਸਾ, ਸਾ ਨੀ ਧ ਪ ਨੀ ਧ ਪ ਮ ਧ ਪ ਮ ਗ ਪ ਮ ਗ ਰੇ ਮ ਗ ਰੇ ਸਾ। ਆਏ ਮਾਤਰਾ ਨਾਲ ਚੱਲਣਾ। One two three four, one two three four, one two three four, one two three four, one two three four. ਬਸ ਇਹਨੂੰ ਬੀਟ ਨੂੰ ਪਛਾਣਨਾ ਸਿੱਖੋ, ਇਹੀ ਤਾਲ ਹੁੰਦੀ ਹੈ। ਇਹ ਮਾਤਰਾ ਚੱਲ ਰਹੀਆਂ ਨੇ ਤੇ ਮਾਤਰਾ ਦੀ ਹੀ ਤਾਲ ਬਣਦੀ ਹੈ। ਉਮੀਦ ਕਰਦਾ ਕਿ ਆਪ ਜੀ ਬਹੁਤ ਕੁਝ ਇਸ ਵੀਡੀਓ ਚੋਂ ਸਿੱਖੇ ਹੋਵੋਗੇ। ਜਲਦੀ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਜੀ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।